何て言うの、はい ਲਈ ਕੁਝ ਮੁਲਾਜ਼ਮਾਂ ਦੇ ਕੰਦੇ ਛੁੱਟੀਆਂ ਨੇ ਰੱਦ ਕਰ ਦਿੱਤੇ ਗਏ ਨੇ ਕਿਸ ਤਰ੍ਹਾਂ ਦੇਖਦੇ ਸਮਾਗਮ ਲੈ ਮੈਂ ਹੁਣੇ ਪਿੰਡ ਟੌੜੇ ਵਿੱਚ ਆਇਆ ਪ੍ਰੋਗਰਾਮ ਦੇਖਣ ਲਈ ਮੈਨੂੰ ਦੱਸਿਆ ਹਰਿੰਦਰਪਾਲ ਟੌੜਾ ਹੋਰ ਨੇ ਸਚਿੰਦਰ ਸੁਤਿੰਦਰ ਸਿੰਘ ਟੌੜਾ ਹੋਰ ਨੇ ਪਿੰਡ ਦੇ ਸਾਰੇ ਆਪਣੇ ਢੋਲੇ ਹੋਰ ਨੇ ਸਾਰਿਆਂ ਨੇ ਮੈਨੂੰ ਕੋਈ ਹੈਰਾਨੀ ਦੀ ਗੱਲ ਆ ਵੀ ਜਿਹੜੇ ਇੱਥੋਂ ਦੇ ਮੁਲਾਜ਼ਮ ਨੇ ਸ਼ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਅਧਾਰਿਆਂ ਵਿੱਚ ਖਾਸ ਤੌਰ ਤੇ ਕਾਲਜਿਸ ਦੇ ਵਿੱਚ ਸਕੂਲਾਂ ਦੇ ਵਿੱਚ ਕਿ ਗੁਰਦੁਆਰਾ ਸਾਹਿਬਾਂ ਨੇ ਉਹਨਾਂ ਦੀਆਂ ਛੁੱਟੀਆਂ ਘਟੀਆਂ ਉਹਨਾਂ ਤੋਂ ਰੋਕ ਲਾਤੀ ਵੀ ਤੁਸੀਂ ਛੁੱਟੀ ਨਹੀਂ ਲੈ ਸਕਦੇ ਵੀ ਤੁਹਾਨੂੰ ਹਾਜ਼ਰੀ ਤੁਹਾਡੀ ਗੁਰਦੁਆਰਾ ਦੁਖੀਵਾਨ ਸਾਹਿਬ ਲੱਗੇਗੀ ਇਹ ਤਾਂ ਬਹੁਤ ਵੱਡੀ ਇਜਾਜ਼ਤੀ ਹੈ ਔਰ ਮੈਂ ਸਮਝਦਾ ਕਿ ਜਿਹੜੀ ਪੰਥ ਦੀ ਜਮਾਤ ਹੈ ਇਹਨੂੰ ਮਤਲਬ ਬਿਲਕੁਲ ਇੱਕ ਮੁੱਠੀ ਚ ਲੈਣਾ ਇੱਕ ਬੰਦੇ ਦੇ ਹੱਥ ਚ ਦੇਣਾ ਇਹ ਤਾਂ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਔਰ ਮੈਂ ਸਮਝਦਾ ਜਦੋਂ ਤੌੜਾ ਸਾਹਿਬ ਦੇ ਸ਼ਿਤਾਬ ਦੀ ਸਮਾਗ ਮੰਨਾ ਰਹੇ ਹੋਈਏ ਇਹ ਤਾਂ ਫਿਰ ਉਹਨਾਂ ਦੀ ਆਤਮਾ ਨੂੰ ਤਰਫੋਂ ਵਾਲੀ ਗੱਲ ਆ ਇਹ ਤਾਂ ਬਹੁਤ ਵੱਡੀ ਬੰਗਾਰ ਆ ਪੰਥ ਲਈ ਔਰ ਖਾਸ ਤੌਰ ਤੇ ਇਹ ਤਾਂ ਇੱਕ ਸਾਡਾ ਜਿਵੇਂ ਕਹਿੰਦੇ ਆ ਵੀ ਮਨੁੱਖੀ ਅਧਿਕਾਰ ਆ ਇਹ ਤਾਂ ਹਰ ਬੰਦੇ ਦਾ ਹਰ ਮੁਲਾਜ਼ਮ ਦਾ ਹੱਕ ਆ ਮਤਲਬ ਆਪਣੀ ਛੁੱਟੀ ਲੈਣਾ ਤੇ ਛੁੱਟੀ ਤੇ ਵੀ ਰੋਕ ਲਾਉਣੀ ਆ ਪਿੰਡਾਂ ਨੂੰ ਦੱਸਿਆ ਤਾਂ ਮੈਨੂੰ ਬੜੀ ਹੈਰਾਨੀ ਹੋਈ ਆ ਔਰ ਜੇ ਇਸ ਤਰ੍ਹਾਂ ਦੀ ਗੱਲ ਕੀਤੀ ਤਾਂ ਸਾਨੂੰ ਮਤਲਬ ਇਸ ਗੱਲ ਤੇ ਮਜਬੂਰ ਨਾ ਕਰਨਾ ਅਸੀਂ ਨਹੀਂ ਚਾਹੁੰਦੇ ਅਸੀਂ ਆਪਣੇ ਨਾਲ ਲੜਨਾ ਅਸੀਂ ਲੜਨ ਬਾਅਦ ਤੇ ਸਾਨੂੰ ਸਰਕਾਰਾਂ ਅਜੇ ਸਾਹਮਣੇ ਨੇ ਲੜਨ ਬਾਅਦ ਤੇ ਸਾਡੇ ਸਾਹਮਣੇ ਬੰਦੀ ਸਿੱਖਾਂ ਦੀ ਰਿਹਾਈ ਦੇ ਮਸਲੇ ਨੇ ਲੜਨ ਬਾਅਦ ਤੇ ਸਾਨੂੰ ਪੰਜਾਬ ਨੂੰ ਜਿਹੜੀਆਂ ਚੁਣੌਤੀਆਂ ਉਹਨਾਂ ਦੇ ਲਈ ਜੂਝਣ ਦੀ ਲੋੜ ਆ ਤੇ ਲੜਨ ਬਾਅਦ ਤੇ ਸਾਨੂੰ ਅੱਜ ਆਪਣੇ ਸਮਾਜ ਨੂੰ ਸੁਧਾਰਨ ਲਈ ਇੱਕ ਸੁਚੇਤ ਲਹਿਰ ਪੈਦਾ ਕਰਨ ਦੀ ਲੋੜ ਆ ਤੇ ਜੇ ਅਸੀਂ ਇਸ ਗੱਲ ਆ ਵਿੱਚ ਉਲਝਾਂਗੇ ਤਾਂ ਬੜਾ ਵੱਡਾ ਨੁਕਸਾਨ ਅਸੀਂ ਆਪਣੇ ਸੰਸਥਾਵਾਂ ਦਾ ਕਰਾਵਾਂਗੇ ਔਰ ਇਸ ਮਹਾਨ ਸ਼ਖਸੀਅਤ ਦੇ ਲਈ ਅਸੀਂ ਇਹ ਉਹਨਾਂ ਦਾ ਸੌਮਾ ਜਨਮ ਦਿਨ ਮਨਾਉਣ ਲਈ ਖੁਸ਼ੀਆਂ ਦੇਖੋ ਪਿੰਡ ਦੇ ਵਿੱਚ ਇੱਕ ਪਾਸੇ ਤਾਂ ਰੋਸ਼ਨੀ ਗਰੀ ਪਈ ਆ ਦਿਵਾਲੀ ਤੋਂ ਵੀ ਵੱਧ ਚਮਕਾਇਆ ਪਿਆ ਪਿੰਡ ਦੂਜੇ ਪਾਸੇ ਜਿਹੜੇ ਮੁਲਾਜ਼ਮਾਂ ਨੂੰ ਛੁੱਟੀ ਤੇ ਪਾਵਨ ਦੀ ਲਾਤੀ ਮੇਰਾ ਖਿਆਲ ਆ ਵੀ ਉਹਨਾਂ ਦੇ ਮਨਤੇ ਕੀ ਬੇਇੱਜ਼ਤੀ ਹੋਏਗੀ ਉਹਨਾਂ ਨੂੰ ਤੜਫਾਉਣ ਵਾਲੀ ਗੱਲ ਆ ਸੋ ਇਸ ਤਰ੍ਹਾਂ ਦਾ ਕਦਮ ਨਾ ਚੁਪਾਂ ਮੈਂ ਮਾਨ ਜੋ ਪ੍ਰਧਾਨ ਸਾਹਿਬ ਐਸਡੀਪੀਸੀ ਨੂੰ ਬੇਨਤੀ ਕਰਾਂਗਾ ਕਿ ਉਹ ਇਸ ਪਾਸੇ ਤੁਰੰਤ ਰੋਕਣ ਥੇਰੇ ਵਿਅਕਤੀ ਬਿਲਕੁਲ ਆਪਣੀ ਮਰਮਰਦੀਆਂ ਕਰ ਰਹੇ ਨੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਮਨਮਰਜ਼ੀ ਨਾਲ ਵਰਤਣਾ ਕਰ ਰਹੇ ਨੇ ਉਹਨਾਂ ਨੂੰ ਰੋਕਣ ਦੇ ਸਬਸਤੇ ਜਾਂ ਤੋਂ ਇਹ ਮੈਂਬਰ ਐਸਡੀਪੀਸੀ ਖੜੇ ਨੇ ਤਲਦੀਪ ਕੌਰ ਸਾਡੇ ਮੈਂਬਰ ਐਸਡੀਪੀਸੀ ਹੈ ਹੋਰ ਮਤਲਬ ਦੇਖੋ ਟੌੜਾ ਸਾਹਿਬ ਪ੍ਰਧਾਨ ਰਹੇ ਨੇ ਜੀ ਸੰਸਥਾ ਦੇ ਇਹ ਕਾਲਜ ਜ਼ਿਆਦਾਤਰ ਜਿਹੜੇ ਬਣੇ ਨੇ ਬਹੁਤ ਮੈਕਸੀਮਮ ਪੰਜਾਬ ਦੇ ਦੇ ਵਿੱਚ ਐਸਡੀਪੀਸੀ ਦੇ ਧਾਰੇ ਟੌੜਾ ਸਾਹਿਬ ਦੀ ਪ੍ਰਧਾਨਗੀ ਹੇਠਾਂ ਹੀ ਬਣੇ ਹੋਏ ਨੇ ਪਰ ਇਹ ਇਲਾਕੇ ਦੇ ਸਾਰੇ ਉਹਨਾਂ ਦੀ ਪ੍ਰਧਾਨਗੀ ਹੇਠ ਬਣੇ ਹੋਏ ਨੇ ਤੇ ਇਹਨਾਂ ਕਾਲਜਾਂ ਦੇ ਮੁਲਾਜ਼ਮਾਂ ਨੂੰ ਮਤਲਾਂੇ ਤੰਗ ਪ੍ਰੇਸ਼ਾਨ ਕਰਨਾ ਮਤਲਬ ਬਿਲਕੁਲ ਹੀ ਨਜਾਇਜ਼ ਗੱਲ ਆ ਔਰ ਇਹ ਨਹੀਂ ਹੋਣੀ ਚਾਹੀਦੀ ਪ੍ਰਧਾਨ ਸਾਹਿਬ ਐਸਡੀਪੀਸੀ ਨੂੰ ਅਸੀਂ ਮੀਡੀਆ ਰਾਹੀਂ ਅਪੀਲ ਕਰਦੇ ਆ ਕਿ ਉਹ ਇਸ ਕਿਸਮ ਦੀ ਗੱਲ ਨਾ ਕਰਨ। ਜਿੰਦੀ ਕਹਿਣਾ ਸਾਹਿਬ ਕੀ ਤੁਸੀਂ ਇਸ ਸੰਬੰਧੀ ਕਹਿਣਾ ਚਾਹੁੰਦੇ ਹੋ? ਦੇਖੋ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਧਾਰਿਆਂ ਨੂੰ ਚਾਹੇ ਉਹ ਗੁਰਦੁਆਰਾ ਸਾਹਿਬ ਨੇ ਚਾਹੇ ਉਹ ਕਾਲਜ ਨੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਨੇ ਉਹਨਾਂ ਨੂੰ ਨੋਟਿਸ ਕੱਢੇ ਗਏ ਨੇ ਵੀ ਸਵੇਰੇ ਕਾਲਜਾਂ ਸਕੂਲਾਂ ਦੇ ਵਿੱਚ ਛੁੱਟੀਆਂ ਨੇ ਤੇ ਸਾਰੇ ਮਲਾਜਮਾਂ ਨੇ ਗੁਰਦੁਆਰਾ ਦੁਖਨਵਾਨ ਸਾਹਿਬ ਪਹੁੰਚਣਾ ਹੈ ਤੇ ਉੱਥੇ ਉਹਨਾਂ ਦੀ ਹਾਜ਼ਰੀ ਲੱਗੂਗੀ ਪਹਿਲਾਂ ਤਾਂ ਇਹੀ ਬਹੁਤ ਹੈਰਾਨੀ ਵਾਲੀ ਗੱਲ ਆ ਔਰ ਦੂਜੀ ਬਹੁਤ ਹੁਣ ਸ਼ਰਨੂ ਮਿਲ ਰਿਹਾ ਵੀ ਮਲਾਜਮਾਂ ਨੂੰ ਖਾਸ ਕਰਕੇ ਜਿਹੜੇ ਪਿੰਡ ਦੇ ਨੇ ਤੇ ਹਾਲੇਦਾਲੇ ਦੇ ਪਿੰਡਾਂ ਦੇ ਜਿਨ੍ਹਾਂ ਜਿਹੜੇ ਹਰ ਵਰਸੀ ਤੇ ਹਰ ਜਨਮ ਸ਼ਤਾਬਦੀ ਤੇ ਉਹ ਪਿੰਡ ਪਹੁੰਚ ਕੇ ਤੌੜਾ ਸਾਹਿਬ ਨੂੰ ਸ਼ਰਦਾ ਤੇ ਸਤਕਾਰ ਭੇਂਟ ਕਰਦੇ ਨੇ ਉਹਨਾਂ ਨੂੰ ਖਾਸ ਤੌਰ ਤੇ ਕੱਲ ਦੀ ਛੁੱਟੀ ਤੋਂ ਮਨਾਹੀ ਕੀਤੀ ਗਈ ਆ ਮੈਂ ਪ੍ਰਧਾਨ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਜਿੱਥੇ ਉਹ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਲਾਜ਼ਮ ਨੇ ਉੱਥੇ ਉਹ ਟੌੜਾ ਪਿੰਡ ਦੇ ਜਾਂ ਆਲੇ-ਦਾਲੇ ਦੇ ਪਿੰਡਾਂ ਦੇ ਉਹ ਵਾਸੀ ਨੇ ਪਹਿਲਾਂ ਉਹਨਾਂ ਦਾ ਜਿਹੜਾ ਹੱਕ ਬਣਦਾ ਉਹ ਪਿੰਡ ਪ੍ਰਤੀ ਬਣਦਾ ਹੈ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹੀ ਜੀ ਕੋਈ ਕਾਰਵਾਈ ਨਾ ਕੀਤੀ ਜਾਵੇ ਤੇ ਉਹਨਾਂ ਨੂੰ ਜੇ ਛੁੱਟੀ ਲੈ ਕੇ ਉਹ ਟੌੜਾ ਸਾਹਿਬ ਨੂੰ ਸਤਕਾਰ ਭੇਟ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਜਰੂਰ ਆਗਿਆ ਦੇਣੀ ਚਾਹੀਦੀ ਹੈ